ਲੋਹੇ ਦਾ ਝੁੱਲ ਹਾਥੀ ਅਤੇ ਘੋੜਿਆਂ ਉੱਤੇ ਪਾਇਆ ਜਾਂਦਾ ਹੈ, ਜਿਸ ਕਰਕੇ ਮੈਦਾਨੇ ਜੰਗ ਦੇ ਵਿੱਚ ਸਰੀਰ ਦੀ ਰੱਖਿਆ ਹੁੰਦੀ, ਉਹਨੂੰ ਪਾਖਰ ਕਹਿੰਦੇ ਨੇ। ਤੇ ਕਰੁਣਾ, ਮੈਤਰੀ, ਮੁਦਤਾ, ਅਪੇਖਿਆ, ਇਹ ਸੋਨੇ ਦੀ ਪੂੰਜੀ ਹੈ ਸਾਰੀ। ਕਰੁਣਾ ਕਿਸੇ ਤੇ ਦਇਆ ਕਰਨੀ, ਮੈਤਰੀ ਮੈਤਰਤਾ ਭਾਵ ਰੱਖਣਾ, ਮੁਦਤਾ ਹੁੰਦੀ ਪ੍ਰਸੰਨਤਾ, ਦੇਖ ਕੇ ਕਿਸੇ ਦੇ ਪਦਾਰਥਾਂ ਨੂੰ ਖੁਸ਼ ਹੋਣਾ, ਸੜਨਾ ਨਾ। ਅਪੇਖਿਆ ਹੁੰਦੀ ਕਿਸੇ ਦੇ ਦੇਖ ਕਰਕੇ ਔਗਣਾਂ ਨੂੰ ਅਪੇਖਿਆ ਕਰ ਛੱਡਣਾ, ਜਿਨ੍ਹਾਂ ਨੇ ਦੇਖ ਕੇ ਅਣਡਿੱਠ ਕੀਤਾ। ਮਨੁੱਖਤਾ ਦਾ ਭਲਾ ਸੋਚਣਾ, ਦੂਜੇ ਦੀ ਇੱਜ਼ਤ ਰੱਖਣੀ, ਪਰਦੇ ਢੱਕ ਕੇ ਰੱਖਣੇ, ਅੱਛੇ ਮਨੁੱਖ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਉਹ ਪਰਮੇਸ਼ਰ ਦੀ ਭਗਤੀ ਰੂਪ ਵਾਟ ਦਾ ਜਿਹੜਾ ਬੁੱਝਣਾ ਕੀਤਾ ਨਾ, ਰਸਤੇ ਦਾ ਜਿਹੜਾ ਪੁੱਛਣਾ ਕੀਤਾ, ਇਸ ਵਾਟ ਉੱਪਰ ਅਸਾਂ ਨੇ ਚੱਲਣਾ ਕੀਤਾ। ਇਹ ਵਾਟ ਆਪਣੇ ਪੁਰਾਣਾ ਅੱਖਰ ਹੈ।